ਜਾਂ ਤੇ ਮੰਨ ਲਓ ਮੈਂ ਕੁੜੀ ਆ ਤੇ ਮੇਰੀ ਫਿਗਰ ਬੜੀ ਸੋਹਣੀ ਆ, ਤੇ ਜਾਂ ਮੈਂ ਆਪਣੀ ਫਿਗਰ ਟਾਈਟ ਕੱਪੜੇ ਪਾ ਕੇ ਵਿਖਾ ਰਿਹਾ, ਤੇ ਜਾਂ ਮੈਂ ਬੇਸ਼ਰਮ ਸਰਦਾਰ ਆ ਤੇ ਆਪਣੀ ਜਨਾਨੀ ਅੱਧ ਨੰਗੀ ਕਰਕੇ, ਨੰਗੇ ਢਿੱਡ ਵਾਲੀ ਜਨਾਨੀ ਨਾਲ ਖਿਲਾਰ ਕੇ ਮੈਂ ਉਹਦੇ ਕੋਲ ਫੂਡ ਬਣਵਾ ਰਿਹਾ ਤੇ ਲੋਕਾਂ ਨੂੰ ਵਿਖਾ ਰਿਹਾ। ਪਰ ਜੇ ਮੈਂ ਇੱਕ ਪੱਗ ਬੰਨ੍ਹ ਕੇ ਆਪਣਾ ਸਰਦਾਰੀ ਦੇ ਰੂਪ 'ਚ ਕੰਮ ਕਰ ਰਿਹਾ ਤੇ ਕੋਈ ਵਲੌਗਰ ਨਹੀਂ ਆਉਂਦਾ, ਤੇ ਵਲੌਗਰਾਂ ਨਾਲ ਹੀ ਬੰਦੇ ਵਾਇਰਲ ਹੁੰਦੇ ਨੇ। ਮੈਂ ਵੀ ਆਪਣੀ ਥਾਪੀ ਕਰਕੇ ਹੋਇਆ, ਜਦ ਕਿ ਥਾਪੀ ਮੈਂ ਇਹ ਮਾਰੀ ਸੀ ਕਿ ਮੈਨੂੰ ਐ ਐ ਐ ਕਰਨਾ ਨਹੀਂ ਆਉਂਦਾ, ਮੈਨੂੰ ਕਿਚਨ 'ਚ ਜਾਣਾ ਆਉਂਦਾ ਜੇ ਤੇ ਆਪਣਾ ਪ੍ਰੋਡਕਟ ਵਿਖਾਉਣਾ ਆਉਂਦਾ ਜੇ ਤੇ ਕਿਚਨ ਵਿਖਾਉਣੀ ਆਉਂਦੀ ਜੇ, ਬਾਕੀ ਲੋਕ ਕਿਚਨ ਵਿਖਾ ਕੇ ਖੁਸ਼ ਨਹੀਂ ਹੈਗੇ। ਆ ਜੀ ਲੋਕਾਂ ਨੂੰ ਅਵੇਅਰਨੈਸ ਆਈ, ਜਿਹੜੇ ਬੰਦੇ ਪਕੌੜੇ ਨਹੀਂ ਖਾਂਦੇ, ਜਿਹੜੇ ਉਹਦਾ ਫੂਡ ਨਹੀਂ ਲਾਈਕ ਕਰਦੇ, ਉਹ ਮੇਰੇ ਕੋ ਆਏ ਤੇ ਮੈਂ ਉਸ ਮੌਕੇ ਦਾ ਚੌਕਾ ਮਾਰਿਆ ਆਪਣਾ ਕੁਆਲਿਟੀ ਫੂਡ ਦੇ ਕੇ। ਪਰ ਮੈਂ ਸ਼ੁਰੂਆਤ ਨਹੀਂ ਕੀਤੀ, ਮੈਨੂੰ ਚੁੰਡੀ ਵੱਢੀ ਤੇ ਮੈਂ ਲੌਹੰਦਰਾਂ ਵਾਲੇ ਪਾਸੇ ਹੋਇਆ। ਉਹ ਜਿਹੜਾ ਅੱਗੇ ਬ੍ਰਾਂਡਡ ਲਾਇਆ ਉਹਨੂੰ ਜਸਟੀਫਾਈ ਕਰਦਾ, ਸਾਰੇ ਹੀ ਪ੍ਰੋਡਕਟ, ਸਾਰੀਆਂ ਸੌਸਾਂ, ਸਾਰੇ ਮਸਾਲੇ ਤੇ ਸਾਰੇ ਪ੍ਰੋਡਕਟ ਬ੍ਰਾਂਡਡ ਰੱਖ ਕੇ, ਇਸੇ ਕਰਕੇ ਜਿਹੜੇ ਸਾਡੇ ਜਿਹੜੇ ਫੂਡ ਦੀ ਕੁਆਲਿਟੀ ਤੇ ਜਿਹੜੀ ਉਹਦਾ ਪ੍ਰਾਈਸ ਆ ਉਹ ਰੈਸਟੋਰੈਂਟ ਨਾਲੋਂ ਡਬਲ ਮਹਿੰਗਾ। ਇੱਥੇ ਬਾਹਰ ਲੋਕੀ ਗਰਮੀਆਂ 'ਚ ਧੁੱਪੇ ਬਹਿ ਕੇ ਖਾਂਦੇ ਨੇ, ਸਰਦੀਆਂ 'ਚ ਠੰਡ 'ਚ ਬਹਿ ਕੇ ਖਾਂਦੇ ਨੇ। ਕੋਈ ਏਸੀ, ਕੋਈ ਸੋਫਾ, ਕੋਈ ਐਲ ਸੀ ਡੀ ਨਹੀਂ, ਪਰ ਸਾਡੇ ਰੇਟ ਜਿਹੜੇ ਮਾਰਕੀਟ ਨਾਲੋਂ ਡਬਲ ਨੇ, ਉਹ ਇਸ ਕਰਕੇ ਡਬਲ ਨੇ ਕਿ ਜਿਹੜੀ ਸਾਡੀ ਕੁਆਲਿਟੀ ਆ ਉਹਨਾਂ ਨਾਲੋਂ ਚਾਰ ਗੁਣਾ ਵਧੀਆ। ਜਿੰਨੀ ਮੇਰੀ chaap ਵਾਇਰਲ ਹੋਣ ਤੋਂ ਬਾਅਦ ਲੋਕ ਇਸ ਚੀਜ਼ ਨੂੰ ਨੈਗੇਟਿਵਿਟੀ ਦੇ ਤੌਰ ਤੇ ਲੈ ਰਹੇ ਨੇ ਤੇ ਮੈਨੂੰ ਡਿਫੇਮ ਕਰ ਰਹੇ ਨੇ। ਮੇਰਾ ਰੇਹੜੀ ਵਾਲੀ chaap ਵੇਚਣ ਵਾਲੇ ਬੰਦੇ ਨਾਲ ਵੀ ਕੋਈ ਕੰਪੀਟੀਸ਼ਨ ਨਹੀਂ ਤੇ ਰੇਹੜੀ ਵਾਲੀ chaap ਖਾਣ ਵਾਲੇ ਬੰਦੇ ਨਾਲ ਵੀ ਕੋਈ ਕੰਪੀਟੀਸ਼ਨ ਨਹੀਂ। ਵੀਹ ਵੀਹ ਲੱਖ ਦੀਆਂ ਤੁਸੀਂ ਗੱਡੀਆਂ ਰੱਖੀਆਂ, ਡੇਢ ਡੇਢ ਲੱਖ ਦੇ ਤੁਸੀਂ ਆਈਫੋਨ ਰੱਖੇ ਆ, ਦਲਜੀਤ ਦਾ ਸ਼ੋਅ ਵੇਖਣ ਲਈ ਤੁਹਾਡੇ ਕੋਲ ਟਿਕਟਾਂ ਦੇ ਪੈਸੇ ਹੈਗੇ ਆ ਤੇ ਬਾਕੀ ਸਟੇਟਸ ਉਹਨਾਂ ਦਾ ਸਾਰਾ ਓਕੇ ਰਿਪੋਰਟ ਆ। ਪਰ ਜਿੱਥੇ ਗੱਲ chaap ਦੀ ਆਉਂਦੀ, ਉੱਥੇ ਉਹ ਪੰਜਾਹਾਂ ਵਾਲੀ ਮੈਦੇ ਵਾਲੀ ਖਾਂਦੇ। ਤੇ ਇਹ ਮੈਂ ਆਪਣੇ ਲੈਵਲ ਦੀ ਜਿਹੜੀ ਮੇਰੀ ਕਲਾਇੰਟੇਜ ਆ ਉਹਦੇ ਲਈ ਇਹ chaap ਦਾ ਮੁੱਦਾ ਰੱਖਿਆ ਸੀ, ਮੈਦਾ ਵਰਸਿਸ ਸੋਇਆ ਦਾ। chaap ਪੈਂਹਠ ਰੁਪਏ ਕਿਲੋ ਹੋਲਸੇਲ 'ਚ ਆ, ਆ ਮੈਦਾ ਇਹ ਪੈਂਹਠ ਰੁਪਏ ਕਿਲੋ ਹੋਲਸੇਲ 'ਚ ਆ। ਆ ਕੱਲ੍ਹ ਵਲੌਗਰ ਆਇਆ ਸੀਗਾ ਤੇ ਲਾਗੋਂ ਇੱਕ ਮਸ਼ਹੂਰ ਦੁਕਾਨ ਤੋਂ ਅੱਸੀ ਰੁਪਏ ਦੀ ਲਿਆਂਦੀ ਸੀ, ਅੱਸੀ ਰੁਪਏ ਦੀ ਇਹ ਦੋ ਸੌ ਗ੍ਰਾਮ ਵੇਚੀ ਉਹਨੇ ਮੈਨੂੰ, ਉੱਤੇ ਬਸ ਅਜੰਤਾ ਦਾ ਰੰਗ ਤੇ ਥੋੜ੍ਹੇ ਜਿਹੇ ਮਸਾਲੇ ਲਾ ਕੇ ਦੋ ਸੌ ਗ੍ਰਾਮ ਦਾ ਪੋਰਸ਼ਨ। ਦੂਜੇ ਪਾਸੇ ਆਪਣੀ ਜਿਹੜੀ ਇਹ ਹੰਡਰਡ ਪਰਸੈਂਟ ਸੋਇਆ chaap, ਇਹ ਦਿੱਲੀ ਦਾ ਮਸ਼ਹੂਰ ਬ੍ਰਾਂਡ ਆ ਤੇ ਇਹ ਜਿਹੜੇ ਇਹਦੇ ਰੇਸ਼ੇ ਤੁਸੀਂ ਚੈੱਕ ਕਰੋ, ਮਸ਼ੀਨ ਮੇਡ chaap ਆ, ਇਹਦੇ 'ਚ ਸੋਇਆ ਦੇ ਪੰਜ ਤੋਂ ਸੱਤ ਜਿਹੜੀਆਂ ਵੈਰਾਈਟੀਆਂ ਪਾ ਕੇ ਬਣਾਈ ਗਈ ਆ। ਤੁਹਾਡਾ Punjab news ਚੈਨਲ ਜਿਹੜਾ ਜੀ, ਇਹਦੇ ਤੇ ਜਿਹੜੀ ਆਪਣੀ ਆ ਵੀਡੀਓ ਚੱਲ ਰਹੀ ਹੈ, ਜਿਹੜਾ ਇਹਨੂੰ ਸ਼ੇਅਰ ਕਰਕੇ ਆਏਗਾ ਵੀਡੀਓ ਨੂੰ ਆਪਣੇ Facebook ਤੇ ਪੇਜ ਤੇ, ਕੋਈ ਵੀ ਇੱਕ chaap ਭਾਵੇਂ ਇੱਕ ਸੌ ਅੱਸੀ ਵਾਲੀ ਭਾਵੇਂ ਦੋ ਸੌ ਸੱਤਰ ਵਾਲੀ ਸਿਰਫ ਸੌ ਰੁਪਏ 'ਚ ਮਿਲੇਗੀ। ਇਹ ਨੋ ਪ੍ਰੋਫਿਟ ਨੋ ਲਾਸ ਵਾਲਾ ਰੇਟ ਨਹੀਂ ਆ, ਇਹ ਘਾਟੇ ਵਾਲਾ ਰੇਟ ਆ, ਪਰ ਕਮ ਸੇ ਕਮ ਜਿਹੜਾ ਤੁਹਾਡੇ ਚੈਨਲ ਦੇ ਥਰੂ ਵੇਖ ਕੇ ਆਏਗਾ ਉਹਨੂੰ ਮੈਦਾ ਵਰਸਸ ਸੋਇਆ ਦੀ ਅਵੇਅਰਨੈਸ ਹੀ ਹੋ ਜੇ ਤੇ ਸਾਨੂੰ ਘਾਟਾ ਵੀ ਮਨਜ਼ੂਰ ਆ।
ਤਰਨਤਾਰਨ ਸ਼ਹਿਰ ਦੇ ਵਿੱਚ ਖੜੇ ਹਾਂ ਤਾਂ ਅਕਸਰ ਹੀ ਅਸੀਂ ਤੁਹਾਡੇ ਨਾਲ ਫੂਡ fast food ਦੀਆਂ ਜਿਹੜੀਆਂ ਵੀਡੀਓ ਜਿਹੜੀਆਂ ਸ਼ੇਅਰ ਕਰਦੇ ਰਹਿੰਦੇ ਹਾਂ, ਪਰ ਇਸ fast food ਖੋਖੇ ਦੇ ਉੱਤੇ ਪਹੁੰਚਣ ਦਾ ਇੱਕ ਖਾਸ ਮਕਸਦ ਆ, ਜਿਹੜਾ ਮੈਂ ਇੱਕ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ brandid khoka chaap ਦੇ ਨਾਂ ਤੇ ਚੱਬਦੇ ਆ ਰਹੇ ਹੋ ਮੈਦਾ, ਖੋਖੇ ਤੇ ਮਿਲੇਗੀ ਸੌ ਪਰਸੈਂਟ ਸੋਇਆ chaap. ਇਸ ਤੇ ਖਾਸ ਮਕਸਦ ਇੱਕ ਪਹੁੰਚਣ ਦਾ, ਇੱਕ ਵੀਡੀਓ ਬਣਾਉਣ ਦਾ ਕਿ ਦਰਸ਼ਕਾਂ ਦੇ ਰੂਬਰੂ ਹੋਇਆ ਜਾਵੇ ਕਿ ਖਾਸ ਕਰਕੇ ਇੱਥੇ ਡਾਕਟਰ ਫੈਮਿਲੀ ਵੀ ਆਉਂਦੀਆਂ ਨੇ ਤਾਂ ਇਹ chaap ਜਿਹੜੀ ਖਾਂਦੇ ਨੇ। ਅਕਸਰ ਹੀ ਡਾਕਟਰ fast food ਤੋਂ ਡੱਕਦੇ ਨੇ, ਪਰ ਕਿਉਂ ਡੱਕਦੇ ਨੇ ਇਹ ਵੀ ਗੱਲਬਾਤ ਕਰਾਂਗੇ। ਸਾਰਾ ਜਾਣਦੇ ਹਾਂ ਕਿ ਕਿਉਂ ਖਾਸ ਲੋਕ ਬ੍ਰਾਂਡ ਦੀ ਇੱਥੇ chaap ਜਿਹੜੀ ਸਪੈਸ਼ਲ chaap ਜਿਹੜੀ ਖਾਣ ਆਉਂਦੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, Punjab news ਤੇ ਜੀ ਆਇਆਂ ਨੂੰ ਆਖਦੇ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਦਾਸ ਦੇ ਖੋਖੇ ਤੇ ਚਰਨ ਪਾਏ ਆ ਜੀ, ਅਸੀਂ ਵਡਭਾਗੇ ਆ ਜੀ।
ਤੇ ਸਰ, ਆਪਣੇ ਬਾਰੇ ਜ਼ਰੂਰ ਦੱਸਿਓ, ਕਿਵੇਂ ਜਿਹੜਾ ਇਸ ਬ੍ਰਾਂਡ ਵੱਲ ਆ ਗਏ?
ਸੈਂਤੀ ਸਾਲ ਮੇਰੀ ਉਮਰ ਹੈ ਜੀ, ਗੁਰਪ੍ਰਤਾਪ ਸਿੰਘ ਮੇਰਾ ਨਾਂ ਹੈ, ਖਾਲਸਾਪੁਰ ਰੋਡ ਤਰਨਤਾਰਨ ਦਾ ਵਸਨੀਕ ਆ। ਦੋ ਹਜ਼ਾਰ ਦਸ ਚ ਆਪਣਾ ਕਰੀਅਰ ਸਟਾਰਟ ਕੀਤਾ ਅਲਫਾ ਵਨ ਮਾਲ ਸ਼ਾਪਰ ਸਟਾਪ ਦੇ ਇੱਕ ਛੋਟੇ ਜਿਹੇ ਕਾਊਂਟਰ ਤੋਂ, ਤੇ ਤਿੰਨ ਨਾਮੀ ਬ੍ਰਾਂਡਸ 'ਚ ਮੈਂ ਬਤੌਰ ਮੈਨੇਜਰ ਸੁਪਰ ਡਰਾਈ, ਟੋਮੀ ਹਿਲਫਿਗਰ, ਵੈਰੋਮੋਡਾ ਅਕਰੋਸ ਇੰਡੀਆ ਮੈਂ ਜੌਬ ਕੀਤੀ ਹੈ ਜੀ। ਕਰੋਨਾ ਕਰਕੇ ਮੇਰੀ ਜੌਬ ਚਲੇ ਗਈ ਸੀ। ਜੌਬ ਜਾਣ ਤੋਂ ਬਾਅਦ ਜਿਹੜੀ ਆ ਜਗ੍ਹਾ ਆਪਾਂ ਖਲੋਤੇ ਹਾਂ ਜੀ, ਜਿੱਥੇ brandid khoka, ਲੀਓ ਫਿਟਨੈਸ ਜਿਮ ਤੇ ਆ ਰਿਲਾਇੰਸ ਸਮਾਰਟ, ਇਹ ਸੌ ਮਰਲੇ ਜਿਹੜੀ ਜਗ੍ਹਾ ਜੀ, ਇਹਦੇ 'ਚ ਜਿਹੜਾ ਆਪਣੇ ਆ ਤਿੰਨੇ ਚੀਜ਼ਾਂ ਬਣੀਆਂ। ਇਹ ਮੇਰੇ ਪੰਦਰਾਂ ਸਾਲ ਪੁਰਾਣੇ ਕਾਲਜ ਦੇ ਦੋਸਤ ਦੀਆਂ, ਸੰਗਤਪੁਰੇ ਤੋਂ ਮਾਨਵਜੋਤ ਸਿੰਘ ਸੰਧੂ ਦੀਆਂ, ਜਿਨਨੇ ਮੇਰੀ ਕਰੋਨਾ ਤੋਂ ਬਾਅਦ ਜੌਬ ਜਾਣ ਤੋਂ ਬਾਅਦ ਜਦੋਂ ਮੈਂ ਇੱਕ ਸਾਲ ਤੋਂ ਘਰੇ ਵਿਹਲਾ ਸੀ, ਉਹਨੇ ਮੈਨੂੰ ਬ੍ਰਾਂਡਡ ਖੋਖੇ ਦੀ ਓਪਰਚੁਨਿਟੀ ਦਿੱਤੀ ਕਿ ਇੱਥੇ ਅੰਦਰ ਰਿਲਾਇੰਸ ਵਿੱਚ ਪਚੱਤਰ ਬੰਦੇ ਕੰਮ ਕਰਨਗੇ ਤੇ ਡੇਢ ਸੌ ਕੱਪ ਚਾਹ ਅੰਦਰ ਜਾਏਗੀ, ਤੇ ਜਿਹਦੇ ਨਾਲ ਤੇਰੀ ਆਪਰੇਸ਼ਨਲ ਕਾਸਟ ਕਵਰ ਹੋ ਜਾਏਗੀ ਤੇ ਹੋਰ ਤੂੰ ਜੋ ਮਾੜਾ ਮੋਟਾ ਰੱਖਣਾ ਰੱਖ ਲਈ। ਪਰ ਉਹ ਦਿਨ ਜਾਵੇ ਆਹ ਦਿਨ ਆਵੇ, ਰੱਬ ਦੀ ਮਿਹਰ ਨਾਲ ਆਪਾਂ ਨੂੰ ਅੱਜ ਤੱਕ ਕਦੀ ਚਾਹ ਵੇਚਣ ਦੀ ਨੌਬਤ ਨਹੀਂ ਆਈ।
ਅਕਸਰ ਹੀ ਡਾਕਟਰ ਡੱਕਦੇ ਨੇ ਕਿ ਫਾਸਟ ਫੂਡ ਨਾ ਖਾਓ, ਤੁਹਾਡੇ ਕੋਲ ਲੋਕ ਸਪੈਸ਼ਲ chaap ਖਾਣ ਕਿਉਂ ਆਉਂਦੇ ਨੇ ਤੇ ਮੈਦੇ ਦਾ ਵੀ ਕੀ ਵੇਰਵਾ, ਇਹ ਵੀ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਦੋ ਪੁਆਇੰਟ ਅੱਠ ਮਿਲੀਅਨ ਫੋਲੋਅਰਸ ਤੁਹਾਡੇ ਪੇਜ ਦੇ ਨੇ। ਤਰਨ ਤਾਰਨ ਦੇ ਤੁਸੀਂ ਬਿਲੋਂਗ ਕਰਨ ਵਾਲੇ ਹੋ। ਸਿਵਲ ਹਸਪਤਾਲ ਆਪਣਾ ਜਿਹੜਾ ਸਰਕਾਰੀ ਆ, ਇੱਕ ਨੰਬਰ ਕਮਰੇ ਤੋਂ ਲੈ ਕੇ ਨੌ ਨੰਬਰ ਕਮਰੇ ਤੱਕ ਜਿੰਨੇ ਡਾਕਟਰ ਨੇ, ਸਾਰਿਆਂ ਦੀਆਂ ਫੋਟੋਆਂ ਦਾ ਰਿਚਮੈਂਸ ਕੈਫੇ ਪੇਜ ਜਿਹੜਾ ਮੇਰਾ ਰੈਸਟੋਰੈਂਟ ਸੀ ਤੇ ਜਿਹੜਾ brandid khoka, ਉਹਨਾਂ ਦਾ ਫੂਡ ਇੰਜੋਏ ਕਰਦੇ ਦੀਆਂ ਪਈਆਂ, ਤੇ ਉਹਨਾਂ ਤੋਂ ਜਾ ਕੇ ਤੁਸੀਂ ਫੀਡਬੈਕ ਲੈ ਸਕਦੇ ਜੇ ਕਿ ਤੁਸੀਂ ਤੇ ਆਪ ਫਾਸਟ ਫੂਡ ਤੋਂ ਮਨਾ ਕਰਦੇ ਜੇ ਤੇ ਫਿਰ ਬ੍ਰਾਂਡਡ ਖੋਖੇ ਤੇ ਆਪ ਕਿਉਂ ਜਾਂਦੇ ਜੇ?
ਉਹਨਾਂ ਦਾ ਰਿਪਲਾਈ ਤੁਹਾਨੂੰ ਇਹ ਹੋਏਗਾ ਕਿ brandid khoka ਜਿਹੜਾ ਨਾਮ ਮੁੰਡੇ ਨੇ ਖੋਖੇ ਦਾ ਰੱਖਿਆ ਹੈ, ਉਹ ਜਿਹੜਾ ਅੱਗੇ ਬ੍ਰਾਂਡਡ ਲਾਇਆ ਉਹਨੂੰ ਜਸਟੀਫਾਈ ਕਰਦਾ। ਸਾਰੇ ਹੀ ਪ੍ਰੋਡਕਟ, ਸਾਰੀਆਂ ਸੌਸਾਂ, ਸਾਰੇ ਮਸਾਲੇ ਤੇ ਸਾਰੇ ਪ੍ਰੋਡਕਟ ਬ੍ਰਾਂਡਡ ਰੱਖ ਕੇ, ਇਸੇ ਕਰਕੇ ਜਿਹੜੇ ਸਾਡੇ ਜਿਹੜੇ ਫੂਡ ਦੀ ਕੁਆਲਿਟੀ ਤੇ ਜਿਹੜੀ ਉਹਦਾ ਪ੍ਰਾਈਸ ਆ, ਉਹ ਰੈਸਟੋਰੈਂਟ ਨਾਲੋਂ ਡਬਲ ਮਹਿੰਗਾ। ਇੱਥੇ ਬਾਹਰ ਲੋਕੀ ਗਰਮੀਆਂ 'ਚ ਧੁੱਪੇ ਬਹਿ ਕੇ ਖਾਂਦੇ ਨੇ, ਸਰਦੀਆਂ 'ਚ ਠੰਡ 'ਚ ਬਹਿ ਕੇ ਖਾਂਦੇ ਨੇ। ਕੋਈ ਏਸਾ ਕੋਈ ਕੋਈ ਏਸੀ, ਕੋਈ ਸੋਫਾ, ਕੋਈ ਐਲ ਸੀ ਡੀ ਨਹੀਂ, ਪਰ ਸਾਡੇ ਰੇਟ ਜਿਹੜੇ ਮਾਰਕੀਟ ਨਾਲੋਂ ਡਬਲ ਨੇ, ਉਹ ਇਸ ਕਰਕੇ ਡਬਲ ਨੇ ਕਿ ਜਿਹੜੀ ਸਾਡੀ ਕੁਆਲਿਟੀ ਆ ਉਹਨਾਂ ਨਾਲੋਂ ਚਾਰ ਗੁਣਾ ਵਧੀਆ। ਤੇ ਚਾਰ ਗੁਣਾ ਵਧੀਆ ਇਸੇ ਕਰਕੇ ਕਿਉਂਕਿ ਇਹਦੇ 'ਚ ਸਮਾਨ ਮਹਿੰਗਾ ਤੇ ਵਧੀਆ ਪਾਇਆ ਗਿਆ, ਬ੍ਰਾਂਡਡ ਪਾਇਆ ਗਿਆ।
ਜਿਹੜੀ ਰੇਹੜੀਆਂ ਤੇ chaap ਮਿਲਦੀ ਆ ਉਹਦੇ 'ਚ ਕੀ ਫਰਕ ਆ ਤੇ ਜਿਹੜੀ ਤੁਹਾਡੇ ਕੋਲੋਂ ਮਿਲਦੀ ਆ ਉਹਦੇ 'ਚ ਕੀ ਫਰਕ ਆ?
ਸਭ ਤੋਂ ਪਹਿਲਾਂ ਤੇ ਜਿੰਨੀ ਮੇਰੀ chaap ਵਾਇਰਲ ਹੋਣ ਤੋਂ ਬਾਅਦ ਲੋਕ ਇਸ ਚੀਜ਼ ਨੂੰ ਨੈਗੇਟਿਵਿਟੀ ਦੇ ਤੌਰ ਤੇ ਲੈ ਰਹੇ ਨੇ ਤੇ ਮੈਨੂੰ ਡਿਫੇਮ ਕਰ ਰਹੇ ਨੇ, ਮੇਰਾ ਰੇਹੜੀ ਵਾਲੀ chaap ਵੇਚਣ ਵਾਲੇ ਬੰਦੇ ਨਾਲ ਵੀ ਕੋਈ ਕੰਪੀਟੀਸ਼ਨ ਨਹੀਂ ਤੇ ਰੇਹੜੀ ਵਾਲੀ chaap ਖਾਣ ਵਾਲੇ ਬੰਦੇ ਨਾਲ ਵੀ ਕੋਈ ਕੰਪੀਟੀਸ਼ਨ ਨਹੀਂ। ਮੈਂ ਅਕਸਰ ਆਪਣੀ ਵੀਡੀਓ 'ਚ ਡਾਇਲੌਗ ਮਾਰਿਆ ਕਿ ਵੀਹ ਵੀਹ ਲੱਖ ਦੀਆਂ ਤੁਸੀਂ ਗੱਡੀਆਂ ਰੱਖੀਆਂ, ਡੇਢ ਡੇਢ ਲੱਖ ਦੇ ਤੁਸੀਂ ਆਈਫੋਨ ਰੱਖੇ ਆ, ਦਿਲਜੀਤ ਦਾ ਸ਼ੋਅ ਵੇਖਣ ਲਈ ਤੁਹਾਡੇ ਕੋਲ ਟਿਕਟਾਂ ਦੇ ਪੈਸੇ ਹੈਗੇ ਆ, ਡਿਨਰ ਮਹਿੰਗੇ ਕਰਨ ਲਈ ਤੁਹਾਡੇ ਕੋਲ ਪੈਸੇ ਹੈਗੇ, ਪਰ ਜਿੱਥੇ ਗੱਲ chaap ਦੀ ਆਉਂਦੀ ਉੱਥੇ ਤੁਸੀਂ ਪੰਜਾਹਾਂ ਵਾਲੀ ਮੈਦੇ ਵਾਲੀ ਖਾਣੀ। ਇਹ ਡਾਇਲੌਗ ਮੈਂ ਤਾਂ ਬੋਲਿਆ ਕਿ ਮੈਂ ਉਸ ਲੈਵਲ ਦੀ ਕਲਾਇੰਟੇਜ ਨੂੰ ਪਿਛਲੇ ਤਿੰਨਾਂ ਸਾਲਾਂ ਤੋਂ ਡੀਲ ਕਰਦਾ ਪਿਆ ਤੇ ਬਾਕੀ ਸਟੇਟਸ ਉਹਨਾਂ ਦਾ ਸਾਰਾ ਓਕੇ ਰਿਪੋਰਟ ਆ, ਪਰ ਜਿੱਥੇ ਗੱਲ chaap ਦੀ ਆਉਂਦੀ ਉੱਥੇ ਉਹ ਪੰਜਾਹਾਂ ਵਾਲੀ ਮੈਦੇ ਵਾਲੀ ਖਾਂਦੇ। ਤੇ ਇਹ ਮੈਂ ਆਪਣੇ ਲੈਵਲ ਦੀ ਜਿਹੜੀ ਮੇਰੀ ਕਲਾਇੰਟੇਜ ਆ ਉਹਦੇ ਲਈ ਇਹ chaap ਦਾ ਮੁੱਦਾ ਰੱਖਿਆ ਸੀ, ਮੈਦਾ ਵਰਸਿਸ ਸੋਇਆ ਦਾ। ਜਿਹੜੀ ਰੇਹੜੀ ਤੇ ਜਾਂ street food ਤੇ chaap ਵਿਕਦੀ ਹੈ, ਉਹ ਮੈਦੇ ਵਾਲੀ chaap ਵਿਕਦੀ ਹੈ। ਇਹ chaap ਪੈਂਹਠ ਰੁਪਏ ਕਿਲੋ ਹੋਲਸੇਲ 'ਚ ਆ। ਆ ਮੈਦਾ ਇਹ ਪੈਂਹਠ ਰੁਪਏ ਕਿਲੋ ਹੋਲਸੇਲ 'ਚ ਆ। ਆ ਕੱਲ੍ਹ ਵਲੌਗਰ ਆਇਆ ਸੀਗਾ ਤੇ ਲਾਗੋਂ ਇੱਕ ਮਸ਼ਹੂਰ ਦੁਕਾਨ ਤੋਂ ਅੱਸੀ ਰੁਪਏ ਦੀ ਲਿਆਂਦੀ ਸੀ, ਅੱਸੀ ਰੁਪਏ ਦੀ ਇਹ ਦੋ ਸੌ ਗ੍ਰਾਮ ਵੇਚੀ ਉਹਨੇ ਮੈਨੂੰ, ਉੱਤੇ ਬਸ ਅਜੰਤਾ ਦਾ ਰੰਗ ਤੇ ਥੋੜ੍ਹੇ ਜਿਹੇ ਮਸਾਲੇ ਲਾ ਕੇ ਦੋ ਸੌ ਗ੍ਰਾਮ ਦਾ ਪੋਰਸ਼ਨ। ਦੂਜੇ ਪਾਸੇ ਆਪਣੀ ਜਿਹੜੀ ਇਹ ਹੰਡਰਡ ਪਰਸੈਂਟ ਸੋਇਆ chaap, ਇਹ ਦਿੱਲੀ ਦਾ ਮਸ਼ਹੂਰ ਬ੍ਰਾਂਡ ਆ ਤੇ ਇਹ ਜਿਹੜੇ ਇਹਦੇ ਰੇਸ਼ੇ ਤੁਸੀਂ ਚੈੱਕ ਕਰੋ, ਮਸ਼ੀਨ ਮੇਡ chaap ਆ, ਇਹਦੇ 'ਚ ਸੋਇਆ ਦੇ ਪੰਜ ਤੋਂ ਸੱਤ ਜਿਹੜੀਆਂ ਵੈਰਾਈਟੀਆਂ ਪਾ ਕੇ ਬਣਾਈ ਗਈ ਆ।
ਇੱਕ ਸਰ ਥਾਪੀਆਂ ਮਾਰਨ ਵਾਲੀ ਤੇ ਹੀਰੇ ਪਨੀਰ ਵਾਲੀ ਜਿਹੜੀ ਘਟਨਾ, ਉਹਦੇ ਬਾਰੇ ਵੀ ਜ਼ਰੂਰ ਦੱਸਿਓ, ਕੀ ਆ ਮਾਮਲਾ?
ਤਿੰਨ ਸਾਲ ਹੋ ਗਏ ਬ੍ਰਾਂਡਡ ਖੋਖੇ ਨੂੰ ਖੋਲ੍ਹਿਆ ਹੋਇਆ, ਫੂਡ ਕੁਆਲਿਟੀ ਬਹੁਤ ਓਕੇ ਆ, ਪਰ ਦੋ ਕਿਲੋਮੀਟਰ ਦਾ ਸ਼ਹਿਰ ਹੈ ਤੇ ਦੋ ਕਿਲੋਮੀਟਰ ਦਾ ਸ਼ਹਿਰ ਛੋਟਾ ਹੋਣ ਕਰਕੇ ਜਿਸ ਲੈਵਲ ਦੀ ਕਲਾਇੰਟੇਜ ਨੂੰ ਮੈਂ ਕੈਟਰ ਕਰਦਾ ਉਹ ਸਿਰਫ ਤੀਹ ਕੁ ਪਰਸੈਂਟ ਆ ਤੇ ਤੀਹ ਪਰਸੈਂਟ ਦੇ ਕਲਾਇੰਟੇਜ ਦੇ ਨਾਲ ਸਰਵਾਈਵ ਕਰਨਾ ਬਹੁਤ ਔਖਾ ਹੈ। ਤੇ ਤਿੰਨ ਸਾਲ ਤੋਂ ਮੈਂ ਫੂਡ ਕੁਆਲਿਟੀ ਜਿਹੜੀ ਕੁਆਲਿਟੀ ਫੂਡ ਵੇਚ ਰਿਹਾ, ਪਰ ਜਿਹੜੇ ਵਲੌਗਰ ਨੇ, ਜਾਂ ਤੇ ਮੰਨ ਲਓ ਮੈਂ ਕੁੜੀ ਆ ਤੇ ਮੇਰੀ ਫਿਗਰ ਬੜੀ ਸੋਹਣੀ ਆ, ਤੇ ਜਾਂ ਮੈਂ ਆਪਣੀ ਫਿਗਰ ਟਾਈਟ ਕੱਪੜੇ ਪਾ ਕੇ ਵਿਖਾ ਰਿਹਾ, ਤੇ ਜਾਂ ਮੈਂ ਬੇਸ਼ਰਮ ਸਰਦਾਰ ਆ ਤੇ ਆਪਣੀ ਜਨਾਨੀ ਅੱਧ ਨੰਗੀ ਕਰਕੇ, ਨੰਗੇ ਢਿੱਡ ਵਾਲੀ ਜਨਾਨੀ ਨਾਲ ਖਿਲਾਰ ਕੇ ਮੈਂ ਉਹਦੇ ਕੋਲ ਫੂਡ ਬਣਵਾ ਰਿਹਾ ਤੇ ਲੋਕਾਂ ਨੂੰ ਵਿਖਾ ਰਿਹਾ, ਫਿਰ ਤੇ ਜਿਹੜੇ ਦਿੱਲੀ, ਲੁਧਿਆਣੇ, ਜਲੰਧਰ ਵਾਲੇ ਵਲੌਗਰ ਆ, ਫਿਰ ਤੇ ਉਹ ਜੰਡਿਆਲੇ ਵਾਲਾ ਮੋੜ ਮੁੜ ਕੇ ਸਿੱਧੇ ਤਰਨ ਤਾਰਨ ਆ ਜਾਂਦੇ ਆ। ਪਰ ਜੇ ਮੈਂ ਇੱਕ ਪੱਗ ਬੰਨ੍ਹ ਕੇ ਆਪਣਾ ਸਰਦਾਰੀ ਦੇ ਰੂਪ 'ਚ ਕੰਮ ਕਰ ਰਿਹਾ ਤੇ ਕੋਈ ਵਲੌਗਰ ਨਹੀਂ ਆਉਂਦਾ। ਤੇ ਇਹ ਫੈਕਟ ਆ ਕਿ ਜਦੋਂ ਤੁਸੀਂ ਕਿਸੇ ਚਰਚਾ ਦੇ ਰੂਪ ਵਿੱਚ ਆਉਣੇ ਚਾਹੁੰਦੇ ਜੇ ਤੇ ਤੁਹਾਨੂੰ ਕੋਈ ਨਾ ਕੋਈ ਐਸਾ ਕੰਮ ਕਰਨਾ ਪੈਂਦਾ ਹੈ ਜਿਹਦੇ 'ਚ ਤੁਸੀਂ ਆਕਰਸ਼ਿਤ ਹੋ ਸਕੋ ਤੇ ਵਲੌਗਰ ਤੁਹਾਡੇ ਕੋਲ ਆਉਣ, ਤੇ ਵਲੌਗਰਾਂ ਨਾਲ ਹੀ ਬੰਦੇ ਵਾਇਰਲ ਹੁੰਦੇ ਨੇ। ਮੈਂ ਵੀ ਆਪਣੀ ਥਾਪੀ ਕਰਕੇ ਹੋਇਆ, ਜਦ ਕਿ ਥਾਪੀ ਮੈਂ ਇਹ ਮਾਰੀ ਸੀ ਕਿ ਮੈਨੂੰ ਐ ਐ ਐ ਕਰਨਾ ਨਹੀਂ ਆਉਂਦਾ, ਮੈਨੂੰ ਕਿਚਨ 'ਚ ਜਾਣਾ ਆਉਂਦਾ ਜੇ ਤੇ ਆਪਣਾ ਪ੍ਰੋਡਕਟ ਵਿਖਾਉਣਾ ਆਉਂਦਾ ਜੇ ਤੇ ਕਿਚਨ ਵਿਖਾਉਣੀ ਆਉਂਦੀ ਜੇ, ਬਾਕੀ ਲੋਕ ਕਿਚਨ ਵਿਖਾ ਕੇ ਖੁਸ਼ ਨਹੀਂ ਹੈਗੇ। ਉਸ ਚੀਜ਼ ਨੂੰ ਇੱਕ ਵਲੌਗਰ ਨੇ ਇੱਕ ਕੰਟਰੋਵਰਸੀ ਦਾ ਰੂਪ ਦੇ ਕੇ ਮੇਰੇ ਭਰਾ ਹੀਰੇ ਪਨੀਰ ਵਾਲੇ ਦਮਨ ਨੂੰ ਪਤਾ ਨਹੀਂ ਕੀ ਭੜਕਾਇਆ। ਉਹਨੇ ਸ਼ਰੇਆਮ ਕਿਹਾ ਕਿ ਤੂੰ ਇੱਕ ਸੌ ਪਚਾਸੀ ਪਚਾਸੀ ਦੀ ਮਹਿੰਗੀ chaap ਵੇਚਦਾ, ਮੇਰਾ ਤੇ ਪਨੀਰ ਇੱਕ ਸੌ ਤੀਹ ਰੁਪਏ ਦਾ, ਤੂੰ ਵੀ ਮੈਨੂੰ ਪਨੀਰ ਵੇਚ ਕੇ ਵਿਖਾ। ਤੂੰ ਕਹਿੰਦਾ ਕਿ ਮੈਨੂੰ ਥਾਪੀਆਂ ਨਹੀਂ ਮਾਰਨੀਆਂ ਆਉਂਦੀਆਂ, ਤੂੰ ਮੇਰੀ ਨਕਲ ਕਰਦਾ, ਤੂੰ ਕਹਿੰਦਾ ਮੈਨੂੰ ਕਿਚਨ 'ਚ ਜਾਣਾ ਆਉਂਦਾ। ਉਹਨੇ ਸ਼ਰੇਆਮ ਇੱਕ ਵਲੌਗਰ ਦੇ ਪੇਜ ਤੇ ਕਿਹਾ। ਉਸ ਚੀਜ਼ ਨੂੰ ਪਰਸਨਲੀ ਲੈ ਕੇ ਫਿਰ ਮੈਂ ਵੀ ਜਿਹੜਾ ਆਪਣੇ ਪੇਜ ਤੇ ਡਾਇਰੈਕਟ ਰੂੰ, ਰਜਾਈ, ਕੰਬਲ ਦੀਆਂ ਟਿਚਰਾਂ, ਨਾਵਲਟੀ ਚੌਂਕ ਦੀਆਂ ਟਿਚਰਾਂ ਕੀਤੀਆਂ ਤੇ ਮੈਨੂੰ ਉਸ ਚੀਜ਼ ਦਾ ਫਾਇਦਾ ਮਿਲਿਆ ਜੀ। ਲੋਕਾਂ ਨੂੰ ਅਵੇਅਰਨੈਸ ਆਈ, ਜਿਹੜੇ ਬੰਦੇ ਪਕੌੜੇ ਨਹੀਂ ਖਾਂਦੇ, ਜਿਹੜੇ ਉਹਦਾ ਫੂਡ ਨਹੀਂ ਲਾਈਕ ਕਰਦੇ, ਉਹ ਮੇਰੇ ਕੋਲ ਆਏ ਤੇ ਮੈਂ ਉਸ ਮੌਕੇ ਦਾ ਚੌਕਾ ਮਾਰਿਆ ਆਪਣਾ ਕੁਆਲਿਟੀ ਫੂਡ ਦੇ ਕੇ। ਪਰ ਮੈਂ ਸ਼ੁਰੂਆਤ ਨਹੀਂ ਕੀਤੀ, ਮੈਨੂੰ ਚੁੰਡੀ ਵੱਢੀ ਤੇ ਮੈਂ ਲੌਹੰਦਰਾਂ ਵਾਲੇ ਪਾਸੇ ਹੋਇਆ।
ਤਾਂ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਆ, ਕੀ ਮੈਨਿਊ ਜਿਹੜਾ ਲਾਇਆ, ਉਹ ਵੀ ਜ਼ਰੂਰ ਦੱਸਿਓ।
ਮੈਨਿਊ ਜਿਹੜਾ ਬੜਾ ਸਿੰਪਲ ਐਂਡ ਸੋਬਰ ਹੈ ਜੀ। ਚਾਂਪਾਂ ਵਾਇਰਲ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਅਸੀਂ ਨਾਨ ਵੈਜ ਬੰਦ ਕਰਤਾ। ਵੈਜ ਵਿੱਚ ਆਪਣੇ ਕੋਲ ਹੰਡਰਡ ਪਰਸੈਂਟ ਸੋਇਆ chaap ਆ ਜੀ, ਸੋਇਆ ਦੀ, ਜਿਹਦੇ 'ਚ ਆਪਣੇ ਕੋਲ ਚਾਰ ਤਰ੍ਹਾਂ ਦੀਆਂ ਮੈਰੀਨੇਸ਼ਨ ਨੇ: ਤੰਦੂਰੀ, ਅਫਗਾਨੀ, ਮਲਾਈ ਤੇ ਮੁਗਲੇ ਆਜਮ। ਜਿਹੜੀ ਮੁਗਲੇ ਆਜਮ ਹੈ ਜੀ, ਉਹ ਰਾਜਿਆਂ ਮਹਾਰਾਜਿਆਂ ਦੇ ਨਾਂ ਤੇ ਆਪਾਂ ਰੱਖੀ ਆ। ਉਹਦੇ 'ਚ ਸਾਰੇ ਡਰਾਈ ਫਰੂਟਸ ਦੇ ਵਿੱਚ ਦੁੱਧ ਤੇ ਅਮੁਲ ਦੀ ਚੀਜ਼ ਪਾ ਕੇ ਉਹਦੀ ਪੇਸਟ ਬਣਾ ਕੇ ਵਿੱਚ ਮਾਈਲਡ ਮਸਾਲੇ ਪਾ ਕੇ ਉਹ ਮੈਰੀਨੇਸ਼ਨ chaap ਤੇ ਕਰੀਦੀ ਹੈ। ਬਾਕੀ ਅਫਗਾਨੀ, ਮਲਾਈ ਤੇ ਜਿਹੜੀ ਤੰਦੂਰੀ ਆ, ਉਹ ਤੇ ਰੈਸਟੋਰੈਂਟ ਸਟਾਈਲ ਜੋ ਵੀ ਉਹਦੀ ਰੈਸਪੀ ਹੁੰਦੀ ਉਹਦੇ ਨਾਲ ਬਣਦੀ ਹੈ। ਉਸ ਤੋਂ ਇਲਾਵਾ ਆਪਣੇ ਕੋਲ ਬਰੋਕਲੀ ਟਿੱਕਾ, ਪਨੀਰ ਟਿੱਕਾ, ਮਸ਼ਰੂਮ ਟਿੱਕਾ, ਵੈਜ ਸੀਖ ਕਬਾਬ, ਇਦਾਂ ਦੀਆਂ ਹੈਲਦੀ ਫੂਡ ਆਈਟਮਸ ਨੇ।
ਤਾਂ ਕੀ ਲੋਕਾਂ ਨੂੰ ਅਪੀਲ ਰਹੇਗੀ ਜਿਹੜੇ ਵਾਕਈ ਤੁਹਾਡੀ ਗੱਲ ਸਹੀ ਆ ਬਿਲਕੁਲ ਕਿ ਉਹ ਅੱਸੀ ਰੁਪਏ ਵਾਲੀ chaap ਖਾਂਦੇ ਆ ਤੇ ਉੱਦਾਂ ਮਹਿੰਗੇ ਮਹਿੰਗੇ ਜਿਹੜੇ ਆ ਲੰਚ ਵੀ ਕਰਦੇ ਨੇ, ਡਿਨਰ ਵੀ ਕਰਦੇ ਨੇ, ਪਰ ਜਦੋਂ chaap ਦੀ ਵਾਰੀ ਆਉਂਦੀ ਤੇ ਉਹ ਰੇਹੜੀਆਂ ਤੇ ਹੀ ਬਹਿੰਦੇ ਨੇ।
ਹਾਂਜੀ, ਹੁਣ ਕੰਮ ਕਰਤਾ ਮੇਰੇ ਭਰਾ ਹੀਰੇ ਪਨੀਰ ਵਾਲੇ ਦਮਨ ਨੇ, ਮੇਰਾ ਕੰਮ ਕਰਤਾ। ਸਲਮਾਨ ਖਾਨ ਦੇ ਡੈਡੀ ਕਹਿੰਦੇ ਨੇ ਕਿ ਜਦੋਂ ਤੁਹਾਡਾ ਵਕਤ ਚੰਗਾ ਹੁੰਦਾ ਤੇ ਜਦੋਂ ਤੁਸੀਂ ਬੱਲਾ ਘੁਮਾਉਂਦੇ ਜੇ ਤੇ ਉਦੋਂ ਬਾਲ ਬੱਲੇ ਤੇ ਆ ਕੇ ਨਹੀਂ ਪੈਂਦੀ, ਬਾਲ ਉੱਥੇ ਜਾਂਦੀ ਆ ਜਿੱਥੇ ਬੱਲਾ ਹੁੰਦਾ। ਤੇ ਮੈਂ ਤੇ ਸੁੱਤਾ ਪਿਆ ਸੀ ਵਲੌਗ ਬਣਾ ਕੇ, ਤਿੰਨ ਮਹੀਨੇ ਹੋ ਗਏ ਵਲੌਗ ਬਣੇ ਨੂੰ। ਮੈਂ ਕਿਹਾ ਸੀ ਕਿ ਮੈਨੂੰ ਐ ਕਰਨਾ ਨਹੀਂ ਆਉਂਦਾ, ਕਿਚਨ 'ਚ ਜਾਣਾ ਹੁੰਦਾ। ਤੇ ਜੋ ਵਲੌਗਰ ਨੇ ਜਾ ਕੇ ਮੇਰੇ ਭਰਾ ਹੀਰੇ ਪਨੀਰ ਵਾਲੇ ਦਮਨ ਨੂੰ ਭੜਕਾਇਆ ਤੇ ਜੋ ਉਹਨੇ ਮੈਨੂੰ ਬੋਲਿਆ ਤੇ ਉਹਦਾ ਜੋ ਐਕਸ਼ਨ ਦਾ ਰਿਐਕਸ਼ਨ ਮੈਂ ਭੜਕ ਕੇ ਕੀਤਾ, ਤੇ ਜਿੰਨੀਆਂ ਮੈਂ ਵਿੱਚੋਂ ਪੱਚੀ ਤੀਹ ਰੀਲਾਂ ਇੰਸਟਾ ਤੇ ਪਾਈਆਂ ਤੇ ਵਿੱਚੋਂ ਪੰਦਰਾਂ ਵੀ ਵਾਇਰਲ ਹੋ ਗਈਆਂ ਤੇ ਲੋਕਾਂ ਨੂੰ ਪਤਾ ਲੱਗਿਆ ਕਿ ਹੀਰੇ ਨੇ ਕਿਹਦੇ ਬਾਰੇ ਬੋਲਿਆ ਹੈ ਤੇ ਇਹਨਾਂ ਦੀ ਆਪਸ 'ਚ ਕੋਈ ਕੰਟਰੋਵਰਸੀ ਹੈਗੀ ਜਾਂ ਨਹੀਂ ਹੈਗੀ। ਉਹਦੇ 'ਚ ਮੈਂ ਵਾਇਰਲ ਹੋ ਗਿਆ ਤੇ ਹੁਣ ਤੇ ਆਪਣੀ ਗੇਮ ਪੈ ਗਈ ਆ ਜੀ।
ਤਾਂ ਅਖੀਰ ਵਿੱਚ ਕੀ ਮੈਸੇਜ ਰਹੂਗਾ ਸ਼ੇਅਰ ਵਾਸਤੇ ਲੋਕਾਂ ਨੂੰ?
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਆਪਾਂ ਰੇਹੜੀ ਵਾਲੇ ਰੇਟ ਤੇ ਆਹ ਵਾਲੀ chaap ਦੇ ਦਾਂਗੇ ਜੀ। ਤੁਹਾਡਾ Punjab news ਚੈਨਲ ਜਿਹੜਾ ਜੀ, ਇਹਦੇ ਤੇ ਜਿਹੜੀ ਆਪਣੀ ਆ ਵੀਡੀਓ ਚੱਲ ਰਹੀ ਹੈ, ਜਿਹੜਾ ਇਹਨੂੰ ਸ਼ੇਅਰ ਕਰਕੇ ਆਏਗਾ ਵੀਡੀਓ ਨੂੰ ਆਪਣੇ Facebook ਤੇ ਪੇਜ ਤੇ, ਢਾਈ ਸੌ ਰੁਪਏ ਦੀ ਆਪਣੀ ਗ੍ਰੇਵੀ ਵਾਲੀ chaap ਆ, ਦੋ ਸੌ ਸੱਤਰ ਰੁਪਏ ਵਾਲੀ ਆਪਣੀ ਮੁਗਲੇ ਆਜਮ chaap ਆ, ਸਸਤੀ ਤੋਂ ਸਸਤੀ ਆਪਣੀ ਇੱਕ ਸੌ ਅੱਸੀ ਰੁਪਏ ਵਾਲੀ ਮਸਾਲਾ chaap ਆ। ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਗਿਆ, ਉਹਨੂੰ ਕੋਈ ਵੀ ਇੱਕ chaap, ਭਾਵੇਂ ਇੱਕ ਸੌ ਅੱਸੀ ਵਾਲੀ ਭਾਵੇਂ ਦੋ ਸੌ ਸੱਤਰ ਵਾਲੀ, ਸਿਰਫ ਸੌ ਰੁਪਏ 'ਚ ਮਿਲੇਗੀ। ਇਹ ਨੋ ਪ੍ਰੋਫਿਟ ਨੋ ਲਾਸ ਵਾਲਾ ਰੇਟ ਨਹੀਂ ਆ, ਇਹ ਘਾਟੇ ਵਾਲਾ ਰੇਟ ਆ, ਪਰ ਕਮ ਸੇ ਕਮ ਜਿਹੜਾ ਤੁਹਾਡੇ ਚੈਨਲ ਦੇ ਥਰੂ ਵੇਖ ਕੇ ਆਏਗਾ, ਉਹਨੂੰ ਮੈਦਾ ਵਰਸਸ ਸੋਇਆ ਦੀ ਅਵੇਅਰਨੈਸ ਹੀ ਹੋ ਜੇ ਤੇ ਸਾਨੂੰ ਘਾਟਾ ਵੀ ਮਨਜ਼ੂਰ ਆ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਤੁਹਾਡਾ ਧੰਨਵਾਦ, ਤੁਸੀਂ ਚਰਨ ਪਾਏ ਆ ਜੀ।
ਤਾਂ ਇਹ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਕਿ ਪਤਾ ਲੱਗੇ ਕਿ ਫਾਸਟ ਫੂਡ ਖਾਣਾ ਕੋਈ ਨੁਕਸਾਨਦੇਹ ਨਹੀਂ, ਕਿਉਂਕਿ ਚੰਗੀ ਚੀਜ਼ ਖਾਓਗੇ ਤੇ ਸਿਹਤ ਸਿਹਤ ਹੀ ਹੁੰਦੀ ਆ। ਤਾਂ ਭਾਜੀ ਨੇ ਜਿੱਦਾਂ ਅਪੀਲ ਕੀਤੀ ਆ ਕਿ ਚੰਗੇ ਰੈਸਟੋਰੈਂਟ ਜਾ ਕੇ ਲੰਚ ਕਰਦੇ ਨੇ ਤੇ ਪਰ ਜਦੋਂ ਵਾਰੀ chaap ਦੀ ਆਉਂਦੀ ਆ ਤਾਂ ਰੇਹੜੀਆਂ ਦੇ ਉੱਤੇ ਉਹ ਹੀ ਸਸਤੀ chaap ਖਾਣੀ ਮੈਦੇ ਵਾਲੀ, ਜਿਸ ਦੇ ਨਾਲ ਸਾਰੀਆਂ ਨਾੜਾਂ ਜਿਹੜੀਆਂ ਬਲੌਕ ਹੋ ਜਾਂਦੀਆਂ ਹੈ। ਤਾਂ ਉਹਨਾਂ ਨੇ ਨਾਲ ਇੱਕ ਕਿਹਾ ਹੈ ਕਿ ਜਿਹੜਾ ਵੀ Punjab news ਦੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਸੌ ਰੁਪਏ ਦੀ chaap ਜਿਹੜੀ ਆ ਉਹ ਮਿਲੇਗੀ। ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ Punjab news. ਮੈਂ ਹਾਂ ਜਸਵੀਰ ਸਿੰਘ ਛੀਨਾ।